ਦੋਸਤੋ, ਤੁਸੀਂ ਵੇਖਿਆ ਹੋਣਾ ਬਾਜ਼ਾਰ ਦੇ ਵਿੱਚ ਟਮਾਟਰ ਬਹੁਤ ਆਏ ਹੋਏ ਨੇ ਅਤੇ ਕੀਮਤ ਵੀ ਕੁਛ ਨਹੀਂ, ਵੀਹ ਕੁ ਰੁਪਏ ਕਿੱਲੋ ਹੈ। ਅਤੇ ਮੇਰਾ ਤਜਰਬਾ ਰਿਹਾ ਲੋਕਡਾਊਨ ਦੇ ਦੌਰਾਨ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦਾ ਕਿ ਇਹ ਟਮਾਟਰਾਂ ਨੂੰ ਅਸੀਂ ਸੁਕਾ ਸਕਦੇ ਹਾਂ। ਉਸ ਪਹਿਲਾਂ ਜਿਸ ਤਰ੍ਹਾਂ ਆਮ ਸਲਾਦ ਦੇ ਵਿੱਚ ਵਰਤਦੇ ਹਾਂ, ਇਹਨੂੰ ਕੱਟ ਲੈਣਾ ਗੋਲ ਅਤੇ ਉਸ ਤੋਂ ਬਾਅਦ ਜਾਂ ਤਾਂ ਤੂਤ ਦੀਆਂ ਟੋਕਰੀਆਂ ਹੁੰਦੀਆਂ ਆਪਣੇ ਘਰਾਂ ਦੇ ਵਿੱਚ, ਉਹਦੇ ਵਿੱਚ ਕੱਪੜਾ ਵਿਛਾ ਕੇ ਸਾਈਡਾਂ ਦੇ ਉੱਪਰ ਲਾ ਦਿਓ ਉਹਨੂੰ ਅਤੇ ਜਿਵੇਂ ਤੰਦੂਰ 'ਚ ਰੋਟੀਆਂ ਲਾਈ ਦੀਆਂ। ਅਤੇ ਉਸ ਤੋਂ ਬਾਅਦ ਇਹਨੂੰ, ਕਿਉਂਕਿ ਧੁੱਪ ਬਹੁਤ ਤੇਜ਼ ਹੈ, ਅਤੇ ਸ਼ਾਮ ਤੱਕ ਇਹ ਸੁੱਕ ਜਾਣਗੇ। ਇਸ ਟੋਕਰੀ ਦੇ ਉੱਪਰ ਅਸੀਂ ਹਲਕਾ ਜਿਹਾ ਕੋਈ ਕੱਪੜਾ, ਚੁੰਨੀ ਵਗੈਰਾ ਰੱਖ ਸਕਦੇ ਹਾਂ ਤਾਂ ਕਿ ਧੂੜ ਮਿੱਟੀ ਉੱਤੋਂ ਨਾ ਪਵੇ। ਅਤੇ ਜਦੋਂ ਉਹ ਸੁੱਕ ਗਏ ਤਾਂ ਉਹਨਾਂ ਨੂੰ ਅਸੀਂ ਉਸੇ ਤਰੀਕੇ ਨਾਲ ਵੀ ਜਿਹੜੇ ਡੱਬਾ ਬੰਦ ਬਿਲਕੁਲ ਜਿਹਦੇ ਵਿੱਚ ਹਵਾ ਨਹੀਂ, ਉਹਨਾਂ ਡੱਬਿਆਂ ਨੂੰ ਪੂਰੇ ਭਰ ਕੇ ਅਤੇ ਢੱਕਣ ਲਾ ਕੇ ਰੱਖ ਸਕਦੇ ਹਾਂ, ਜਦੋਂ ਮਰਜ਼ੀ ਵਰਤੋ। ਅਤੇ ਦੂਸਰਾ ਤਰੀਕਾ ਇਹਦਾ ਇਹ ਹੈਗਾ ਵੀ ਇਹਨਾਂ ਨੂੰ ਮਿਕਸੀ ਦੇ ਵਿੱਚ ਪਾਊਡਰ ਕਰ ਲਓ ਅਤੇ ਉਸ ਪਾਊਡਰ ਨੂੰ ਵੀ ਅਸੀਂ ਸਬਜ਼ੀ ਦੇ ਵਿੱਚ, ਸੂਪ ਦੇ ਵਿੱਚ ਜਾਂ ਚਟਨੀ, ਅਚਾਰ, ਮੁਰੱਬੇ, ਜਿੱਥੇ ਵੀ ਮਰਜ਼ੀ ਅਸੀਂ ਉਹਦੀ ਵਰਤੋਂ ਕਰ ਸਕਦੇ ਹਾਂ ਅਤੇ ਸਾਰਾ ਸਾਲ ਜਿਹੜਾ ਅਸੀਂ ਟਮਾਟਰ ਦਾ ਜਾਇਕਾ ਲੈ ਸਕਦੇ ਹਾਂ। ਉਸ ਤੋਂ ਬਾਅਦ ਆਉਂਦੀ ਹੈ ਕੀਮਤ ਦੀ ਗੱਲ। ਮੈਂ ਗੂਗਲ ਸਰਚ ਕਰ ਰਿਹਾ ਸੀ, ਤੁਸੀਂ ਵੀ ਕਰਕੇ ਵੇਖਿਓ, ਜਿਹੜਾ ਟਮਾਟਰ ਪਾਊਡਰ ਟਮਾਟਰ ਹੈ ਪਾਊਡਰ ਫਾਰਮ ਦੇ ਵਿੱਚ, ਅਤੇ ਉਹ ਲਗਭਗ ਹਜ਼ਾਰ ਰੁਪਇਆ ਕਿੱਲੋ ਹੈ। ਅਤੇ ਦੂਸਰੇ ਪਾਸੇ ਜੇ ਅਸੀਂ ਕਿੱਲੋ ਪਾਊਡਰ ਤਿਆਰ ਕਰਨਾ ਟਮਾਟਰਾਂ ਦਾ ਆਪਣੇ ਘਰ, ਤਾਂ ਸਾਨੂੰ ਅੱਠ ਕਿੱਲੋ ਜਿਹੜੇ ਟਮਾਟਰਾਂ ਦੀ ਲੋੜ ਪੈਣੀ ਹੈ, ਜਿਹਦੀ ਕੀਮਤ ਵੈਸੇ ਤਾਂ ਇੱਕ ਸੌ ਸੱਠ ਰੁਪਏ ਬਣਦੀ ਹੈ, ਪਰ ਜੇ ਇਕੱਠੇ ਅੱਠ ਕਿੱਲੋ ਲੈਣੇ ਹੋਣ ਤਾਂ ਮੇਰੇ ਖਿਆਲ ਇਹ ਕਾਫੀ ਸਸਤੇ ਪੈ ਜਾਣਗੇ। ਸੋ ਇਸ ਨੂੰ ਕਰੋ ਟਰਾਈ ਜੀ। ਬਹੁਤ ਬਹੁਤ ਧੰਨਵਾਦ।